ਸਰਦਾਰ ਜਗਦੀਪ ਸਿੰਘ, ਜਿਨ੍ਹਾਂ ਦੀ ਇੱਕ ਦਿਨ ਦੀ ਕਮਾਈ 48 ਕਰੋੜ ਰੁਪਏ ਆ ਤੇ 17,500 ਕਰੋੜ ਰੁਪਏ ਦੇ ਸਾਲ ਭਰ ਦੇ ਪੈਕੇਜ ਦੇ ਨਾਲ ਇਸ ਵਕਤ ਸਰਦਾਰ ਜਗਦੀਪ ਸਿੰਘ ਦੁਨੀਆ ਦੇ ਸਭ ਤੋਂ ਜ਼ਿਆਦਾ ਤਨਖਾਹ ਲੈਣ ਵਾਲੇ ਇਕਲੌਤੇ employe ਨੇ। ਪਰ ਕੌਣ ਆ ਜਗਦੀਪ ਸਿੰਘ, ਜੋ ਇੱਕ ਸਿੱਖ ਹੋਣ ਦੇ ਨਾਲ ਨਾਲ ਬਕਾਇਦਾ ਪਗੜੀ ਵੀ ਪਹਿਨ ਕੇ ਰੱਖਦੇ ਨੇ, ਤੇ ਅਜਿਹਾ ਕੀ ਕੰਮ ਕਰਦੇ ਨੇ ਉਹ ਕਿ ਉਹਨਾਂ ਦੀ ਟੋਟਲ ਕਮਾਈ ਕਈ ਕੰਪਨੀਆਂ ਦੀ ਨੈਟ ਵਰਥ ਤੋਂ ਵੀ ਜ਼ਿਆਦਾ ਹੈ? ਤੇ ਇਸ ਵਕਤ ਇੰਟਰਨੈਟ ਦੇ ਉੱਪਰ ਉਹਨਾਂ ਦੀਆਂ ਤਸਵੀਰਾਂ ਤੇ ਸੈਲਰੀ ਦੀਆਂ ਗੱਲਾਂ ਹਰ ਪਾਸੇ ਹੋ ਰਹੀਆਂ ਨੇ, ਤੇ ਸ਼ਾਇਦ ਤੁਸੀਂ ਵੀ ਜਗਦੀਪ ਸਿੰਘ ਦੀ ਅਜਿਹੀ ਕੋਈ ਨਾ ਕੋਈ ਤਸਵੀਰ ਇੰਟਰਨੈਟ ਦੇ ਉੱਤੇ ਜ਼ਰੂਰ ਦੇਖੀ ਹੋਣੀ ਆ। ਇਸ ਤੋਂ ਪਹਿਲਾਂ ਸ਼ਾਇਦ ਤੁਸੀਂ ਸੁਣਿਆ ਹੋਣਾ ਕਿ ਇੰਡੀਅਨ origin ਦੇ ਗੂਗਲ CEO ਸੁੰਦਰ ਪਿਚਾਈ ਵਰਗੇ ਲੋਕ ਬਹੁਤ ਵੱਡੇ ਅਮਾਉਂਟ ਦੇ ਵਿੱਚ ਤਨਖਾਹ ਦੇ ਰੂਪ ਵਿੱਚ ਲੈਂਦੇ ਨੇ, ਪਰ ਜਗਦੀਪ ਸਿੰਘ ਜਿੰਨੀ ਤਨਖਾਹ ਇਸ ਵਕਤ ਲੈ ਰਹੇ ਨੇ, ਉਸ ਦੇ ਇਹਨਾਂ ਦੀ ਤਨਖਾਹ ਜਿਹੜੀ ਉਹ ਨੇੜ ਤੇੜ ਵੀ ਨਹੀਂ ਢੁਕਦੀ। NDTV ਦੀ ਇੱਕ ਰਿਪੋਰਟ ਦੇ ਮੁਤਾਬਕ ਜਗਦੀਪ ਸਿੰਘ ਦੀ ਟੋਟਲ ਪ੍ਰਾਪਰਟੀ, ਜਿਸ 'ਚ ਉਹਨਾਂ ਦੀ ਸੈਲਰੀ ਤੇ ਸਟਾਕ ਆਪਸ਼ਨ ਦੀ ਵੈਲਿਊ ਸਮੇਤ, ਲਗਭਗ 2.3 ਬਿਲੀਅਨ ਡਾਲਰ ਤੋਂ ਵੀ ਜ਼ਿਆਦਾ ਹੈ, ਤੇ 17,500 ਕਰੋੜ ਰੁਪਏ ਦੀ ਸੈਲਰੀ ਨਾਲ ਇੰਡੀਅਨ origin ਦੇ ਟੈਕ ਬੌਸ ਜਗਦੀਪ ਸਿੰਘ ਦੁਨੀਆ ਦੇ ਸਭ ਤੋਂ ਵੱਧ ਸੈਲਰੀ ਲੈਣ ਵਾਲੇ ਇਕਲੌਤੇ employe ਨੇ। ਜੇਕਰ ਜਗਦੀਪ ਸਿੰਘ ਦੀ ਪੜ੍ਹਾਈ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਬੀਟੈਕ ਤੇ MBA ਕੀਤੀ ਹੋਈ ਹੈ। ਉਹਨਾਂ ਨੇ ਆਪਦੀ ਬੀਟੈਕ ਡਿਗਰੀ ਸਟੈਨਫੋਰਡ ਯੂਨੀਵਰਸਿਟੀ ਤੋਂ ਕੀਤੀ ਸੀ ਤੇ MBA university of California Berkeley ਤੋਂ ਕੀਤੀ ਸੀ। ਜਗਦੀਪ ਸਿੰਘ ਨੇ ਆਪਦੇ ਕਰੀਅਰ ਦੀ ਸ਼ੁਰੂਆਤ HP ਯਾਨੀ ਕਿ ਹੈਵਲਟ ਪੈਕਟ ਤੇ ਸਨ ਮਾਈਕਰੋ ਸਿਸਟਮ ਵਰਗੀਆਂ ਮਸ਼ਹੂਰ ਫਰਮਸ 'ਚ ਕੰਮ ਕਰਕੇ ਕੀਤੀ ਸੀ। ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਏਅਰਸੌਫਟ ਵਰਗੇ ਕਈ ਸਟਾਰਟਅਪ ਦੀ ਸ਼ੁਰੂਆਤ ਕੀਤੀ ਗਈ ਸੀ। ਏਅਰਸੌਫਟ ਦੀ ਸ਼ੁਰੂਆਤ ਉਹਨਾਂ ਦੇ ਦੁਆਰਾ 1920 ਚ ਕੀਤੀ ਗਈ ਸੀ। ਇਹਨਾਂ ਸਭ ਕੰਪਨੀਆਂ 'ਚ ਕੰਮ ਕਰਦੇ ਉਹਨਾਂ ਨੂੰ ਕਾਫੀ ਐਕਸਪੀਰੀਅੰਸ ਆ ਚੁੱਕਿਆ ਸੀ ਤੇ ਇਸੇ ਐਕਸਪੀਰੀਅੰਸ ਦੇ ਸਿਰ ਤੇ ਉਹਨਾਂ ਨੇ ਸੰਨ 2010 ਦੇ ਵਿੱਚ ਕੁਆਂਟਮ ਸਕੋਪ ਨਾਂ ਦੀ ਕੰਪਨੀ ਦੀ ਸਥਾਪਨਾ ਕੀਤੀ ਸੀ। ਇਹ ਕੰਪਨੀ ਬੈਟਰੀ ਟੈਕਨੋਲੋਜੀ ਦੇ ਉੱਤੇ ਫੋਕਸ ਕਰਦੀ ਹੈ ਤਾਂ ਕਿ ਬੈਟਰੀ ਟੈਕਨੋਲੋਜੀ ਦੇ ਵਿੱਚ ਨਵੀਆਂ ਇਨਵੈਂਸ਼ਨਸ ਕੀਤੀਆਂ ਜਾ ਸਕਣ, ਤੇ ਇਸ ਕੰਮ ਨੂੰ ਜਗਦੀਪ ਸਿੰਘ ਦੀ ਇਸ ਕੰਪਨੀ ਨੇ ਬਾਖੂਬੀ ਕੀਤਾ ਹੈ। EVs ਦੇ ਵਿੱਚ ਕੁਆਂਟਮ ਸਕੋਪ ਕੰਪਨੀ ਪੂਰੀ ਦੁਨੀਆ ਦੇ ਵਿੱਚ ਇੱਕ ਰੈਵੋਲਿਊਸ਼ਨ ਲੈ ਆ ਰਹੀ ਹੈ। Quantum scope company electrical vehicle ਦੇ ਲਈ ਸੋਲਿਡ ਸਟੇਟ ਬੈਟਰੀਜ਼ ਡਿਵੈਲਪ ਕਰ ਰਹੀ ਹੈ। ਇਹ ਬੈਟਰੀ ਸਾਡੀਆਂ ਆਮ ਵਰਤੀਆਂ ਜਾਂਦੀਆਂ ਲਿਥੀਅਮ ਆਇਨ ਬੈਟਰੀਜ਼ ਤੋਂ ਬਿਲਕੁਲ ਹੀ ਅਲੱਗ ਹੁੰਦੀਆਂ ਨੇ, ਕਿਉਂਕਿ ਇਹਨਾਂ 'ਚ ਲਿਕੁਇਡ ਇਲੈਕਟ੍ਰੋਲਾਈਟ ਯੂਜ਼ ਨਹੀਂ ਕੀਤੇ ਜਾਂਦੇ, ਤੇ ਇਹ ਚੀਜ਼ ਇਹਨਾਂ ਬੈਟਰੀਜ਼ ਨੂੰ ਜ਼ਿਆਦਾ ਸੇਫ, ਜ਼ਿਆਦਾ ਤੇਜ਼ੀ ਨਾਲ ਚਾਰਜ ਹੋਣ ਵਾਲੀਆਂ, ਤੇ ਇਸ ਤੋਂ ਇਲਾਵਾ ਇਹਨਾਂ ਬੈਟਰੀਜ਼ ਦਾ ਚਾਰਜ ਜਿਹੜਾ ਉਹ ਲੰਬੇ ਸਮੇਂ ਤੱਕ ਵੀ ਚੱਲਦਾ, ਤੇ ਇਹੀ ਚੀਜ਼ਾਂ ਇਲੈਕਟ੍ਰੀਕਲ ਵਹੀਕਲ ਦੇ ਲਈ ਇੱਕ ਵਰਦਾਨ ਸਾਬਤ ਹੋ ਰਹੀਆਂ ਨੇ, ਕਿਉਂਕਿ ਇਸ ਚੀਜ਼ ਨੇ ਇਲੈਕਟ੍ਰੀਕਲ ਵਹੀਕਲਸ ਨੂੰ ਚਾਰਜ ਕਰਨ ਦੇ ਸਮੇਂ ਨੂੰ ਘਟਾਇਆ ਤੇ ਨਾਲ ਹੀ ਲੰਬੀ ਦੂਰੀਆਂ ਤੱਕ ਸਫ਼ਰ ਕਰਨ ਨੂੰ ਵੀ ਇਸ ਚੀਜ਼ ਦੇ ਦੁਆਰਾ ਪੋਸੀਬਲ ਕੀਤਾ ਜਾ ਸਕਿਆ ਕਿ ਇਲੈਕਟ੍ਰੀਕਲ ਵਹੀਕਲ ਆ ਜਿਹੜੇ ਉਹ ਕਾਫੀ ਲੰਬੇ ਸਮੇਂ ਤੱਕ ਚਾਰਜ ਰਹਿ ਸਕਦੇ ਨੇ ਤੇ ਕਾਫੀ ਲੰਬੀ ਦੂਰੀ ਦੀਆਂ ਜਗ੍ਹਾਵਾਂ ਨੂੰ ਤੈਅ ਕਰ ਸਕਦੇ ਨੇ। ਤੇ ਬੈਟਰੀਜ਼ ਇਲੈਕਟ੍ਰੀਕਲ ਵਹੀਕਲ ਦੇ ਫਿਊਚਰ ਨੂੰ ਹੋਰ ਵਧੀਆ ਬਣਾਉਣ ਦੇ ਵਿੱਚ ਸਾਡੀ ਮਦਦ ਕਰ ਰਹੀਆਂ ਨੇ। ਕੁਆਂਟਮ ਸਕੋਪ ਨੂੰ ਬਿਲ ਗੇਟਸ ਤੇ ਵੋਕਸਵੈਗਨ ਵਰਗੇ ਇਨਵੈਸਟਰ ਤੋਂ ਵੀ ਮਦਦ ਮਿਲ ਰਹੀ ਹੈ, ਜੋ ਕਿ ਜਗਜੀਤ ਸਿੰਘ ਦੀ ਲੀਡਰਸ਼ਿਪ ਦੇ ਵਿੱਚ EV battery technology ਦੇ ਫਿਊਚਰ ਨੂੰ ਸ਼ੇਪ ਦੇ ਰਹੀਆਂ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਫਿਊਚਰ ਦੇ ਵਿੱਚ ਸਾਨੂੰ ਦਿਸਣ ਵਾਲੇ ਜ਼ਿਆਦਾਤਰ ਵਹੀਕਲ ਪੈਟਰੋਲ ਡੀਜ਼ਲ ਨਾਲ ਨਹੀਂ ਚੱਲਣਗੇ, ਬਲਕਿ ਜ਼ਿਆਦਾਤਰ ਇਲੈਕਟ੍ਰੀਕਲ ਵਹੀਕਲ ਹੀ ਹੋਣਗੇ। ਇਸ ਦਾ ਰੀਜ਼ਨ ਵੀ ਹੈ। ਇਸ ਦਾ ਰੀਜ਼ਨ ਇਹ ਹੈ ਕਿ ਜਿਹੜੇ ਪੈਟਰੋਲ ਡੀਜ਼ਲ ਦੇ ਨਾਲ ਜਾਂ ਫਿਰ ਕਹਿ ਸਕਦੇ ਹਾਂ ਕਿ ਫੋਸਲ ਫਿਊਲਸ ਦੇ ਨਾਲ ਚੱਲਣ ਵਾਲੇ ਵਹੀਕਲਸ ਨੇ, ਇਸ ਤੋਂ ਬਹੁਤ ਜ਼ਿਆਦਾ ਧੂੰਆਂ ਨਿਕਲਦਾ ਜਾਂ ਫਿਰ ਪ੍ਰਦੂਸ਼ਣ ਕਹਿ ਸਕਦੇ ਹਾਂ ਉਹ ਫੈਲਦਾ, ਜਿਸ ਵਜ੍ਹਾ ਦੇ ਕਾਰਨ ਸਾਡੀ ਦੁਨੀਆ ਦੇ ਵਿੱਚ ਗਲੋਬਲ ਵਾਰਮਿੰਗ ਵੀ ਵੱਧ ਰਹੀ ਆ। ਤੇ ਇਸੇ ਵਜ੍ਹਾ ਦੇ ਕਾਰਨ ਫਿਊਚਰ ਦੇ ਜ਼ਿਆਦਾਤਰ ਵਹੀਕਲ ਇਲੈਕਟ੍ਰੀਕਲ ਵਹੀਕਲ ਹੋਣਗੇ, ਜਿਨ੍ਹਾਂ ਦੇ ਵਿੱਚ ਬੈਟਰੀਜ਼ ਯੂਜ਼ ਕੀਤੀਆਂ ਜਾਣਗੀਆਂ, ਜਿਹੜੀਆਂ ਕਿ ਲੰਬੇ ਸਮੇਂ ਤੱਕ ਵੀ ਟਿਕ ਸਕਦੀਆਂ ਹੋਣਗੀਆਂ ਤੇ ਇਹਨਾਂ ਦੇ ਵਿੱਚ ਕਿਸੇ ਪ੍ਰਕਾਰ ਕੋਈ ਪ੍ਰਦੂਸ਼ਣ ਵੀ ਨਹੀਂ ਨਿਕਲੂਗਾ। ਉਹ ਬੇਸ਼ੱਕ ਫਿਊਚਰ ਦੇ ਵਿੱਚ ਆਉਣ ਵਾਲੀਆਂ ਕਾਰਾਂ, ਪਲੇਨ, ਬਾਈਕਸ, ਇਹਨਾਂ ਸਭ ਦੇ ਵਿੱਚ ਬੈਟਰੀਜ਼ ਹੀ ਯੂਜ਼ ਕੀਤੀਆਂ ਜਾਣਗੀਆਂ ਤੇ ਸਭ ਤੋਂ ਇੰਪੋਰਟੈਂਟਲੀ ਇਹ ਹੈ ਕਿ ਇਹ ਸੋਲਿਡ ਸਟੇਟ ਬੈਟਰੀਜ਼ ਹੀ ਹੋਣਗੀਆਂ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਗਦੀਪ ਸਿੰਘ ਦੀ ਕੁਆਂਟਮ ਸਕੋਪ ਇਕਲੌਤੀ ਅਜਿਹੀ ਕੰਪਨੀ ਨਹੀਂ ਆ ਜੋ ਸੋਲਿਡ ਸਟੇਟ ਬੈਟਰੀਜ਼ ਉੱਤੇ ਕੰਮ ਕਰ ਰਹੀ ਆ, ਬਲਕਿ ਸੈਮਸੰਗ, ਟੋਇਟਾ ਵਰਗੀਆਂ ਹੋਰ ਵੀ ਕਈ ਕੰਪਨੀਆਂ ਨੇ ਜੋ ਇਸੇ ਦਿਸ਼ਾ ਵਿੱਚ ਕੰਮ ਕਰ ਰਹੀਆਂ ਨੇ। ਪਰ ਮੰਨਿਆ ਜਾ ਰਿਹਾ ਕਿ ਇਸ ਮਾਮਲੇ 'ਚ ਇਹਨਾਂ ਸਭ ਕੰਪਨੀਆਂ ਤੋਂ ਕੁਆਂਟਮ ਸਕੋਪ ਕਾਫੀ ਅੱਗੇ ਆ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।